ਸਰਕਾਰ ਦਾ ਨਵਾਂ ਬਜਟ ਪੇਸ਼ ਹੋਣ ਜਾ ਰਿਹਾ। ਹਾਲਾਂਕਿ ਇਹ ਕੇਂਦਰ ਸਰਕਾਰ ਦਾ ਪਹਿਲਾ ਬਜਟ ਨਹੀਂ ਹੈ, ਦੋ ਵਾਰ ਪਹਿਲਾਂ ਵੀ ਕੇਂਦਰ ਸਰਕਾਰ ਹੋਂਦ ਵਿੱਚ ਆ ਚੁੱਕੀ ਹੈ। ਐਨਡੀਏ ਸਰਕਾਰ ਲਗਾਤਾਰ ਬਜਟ ਪੇਸ਼ ਕਰ ਚੁੱਕੀ ਹੈ, ਪਰ ਲੋਕ ਇਸ ਵਾਰ ਬਜਟ ਤੋਂ ਕੀ ਉਮੀਦ ਕਰਦੇ ਨੇ? ਸਾਡੇ ਨਾਲ ਕੁਝ ਸ਼ਹਿਰ ਦੇ ਪਤਵੰਤੇ ਸੱਜਣ ਮੌਜੂਦ ਨੇ, ਗੱਲ ਕਰਦਾ ਹੋਇਆ ਇਹਨਾਂ ਨਾਲ ਬਜਟ ਬਾਰੇ ਕੀ ਹੋਣਾ ਚਾਹੀਦਾ ਇਸ ਵਾਰ ਬਜਟ?
ਨਮਸਕਾਰ ਜੀ। ਮੈਂ ਤੁਹਾਡੇ ਮਾਧਿਅਮ ਦੇ ਨਾਲ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਆਪਣਾ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਇਸ ਵੇਲੇ ਮਹਿੰਗਾਈ ਦੇ ਕਾਰਨ ਲੋਕ ਸੜਕਾਂ ਦੇ ਉੱਪਰ ਨੇ। ਉਹਦੇ ਵਿੱਚ ਕਿਸਾਨ ਵੀ ਹੈ, ਵਪਾਰੀ ਵਰਗ ਵੀ ਹੈ, ਔਰ ਕਹੋ ਤੇ ਇਸ ਵੇਲੇ ਜਿਹੜੀ ਅਨਇੰਪਲਾਈਮੈਂਟ ਹੈ ਉਹ ਸਿਖਰਾਂ ਤੇ ਹੈ। ਉਹਦੀ ਐਗਜ਼ਾਮਪਲ ਤੁਸੀਂ ਬੰਬੇ ਦੀ ਲੈ ਸਕਦੇ ਹੋ। 2200 ਬੰਦੇ ਦੀ ਜੌਬ ਨਿਕਲੀ ਸੀਗੀ ਤੇ 25,000 ਬੰਦੇ ਨੇ ਉੱਥੇ ਅਪਲਾਈ ਕਰਕੇ ਉੱਥੇ ਧੱਕਾ ਮੁੱਕੀ ਲੱਗੀ। ਔਰ ਇੰਪਲਾਈਮੈਂਟ ਜਿਹੜੇ ਵੱਲ ਹੀ ਧਿਆਨ ਦੇਣਾ ਚਾਹੀਦਾ ਔਰ ਕਿਸਾਨਾਂ ਨੂੰ MSP ਵੀ ਦੇਣੀ ਚਾਹੀਦੀ ਹੈ। ਔਰ ਜੇ ਇਸ ਵੇਲੇ ਜੇ ਮੈਂ ਅੰਤਰਿਕ ਸੁਰੱਖਿਆ ਦੇ ਮਸਲੇ ਦੇ ਉੱਤੇ ਗੱਲ ਕਰਾਂ, ਸਾਨੂੰ ਬਾਰਡਰ ਤੋਂ ਇਹਨਾਂ ਨੇ ਅੰਦਰ ਤੱਕ ਤੇ ਦੇ ਦਿੱਤੀ, ਔਰ ਜੰਮੂ ਦੇ ਵਿੱਚ ਇਸ ਵੇਲੇ ਜਿਹੜੀ ਅੱਤਵਾਦੀ ਹਮਲੇ, ਸਾਡੇ ਗੁਰਦਾਸਪੁਰ ਡਿਸਟ੍ਰਿਕਟ ਨਾਲ ਮੈਂ ਬਿਲੋਂਗ ਕਰਦਾ, ਔਰ ਪਠਾਨਕੋਟ ਦੇ ਵਿੱਚ ਉੱਥੇ ਆ ਕੇ ਪਾਕਿਸਤਾਨ ਦੇ ਲਿਖੇ ਹੋਏ ਜਿਹੜੇ ਨਾਅਰੇ ਨੇ ਉਹਦੇ ਪੰਪਲੇਟ ਜਿਹੜੇ ਆ ਵਿਤਰਿਤ ਕਰਨਾ, ਉਹ ਜਿਹੜਾ ਮੈਂ ਕਹਿੰਦਾ ਕਿ ਸਾਡੀ ਅੰਤਰਿਕ ਸੁਰੱਖਿਆ ਨੂੰ ਜਿਹੜੀ ਆ ਉਹ ਬੜੀ ਅੰਦਰੋਂ ਅੰਦਰ ਸਿਉਂਕ ਲੱਗ ਰਹੀ ਹੈ, ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਕੀ ਲੱਗਦਾ ਕੀ ਕੁਝ ਹੋਣਾ ਚਾਹੀਦਾ ਹੈ? ਇੰਟਰਨਲ ਸਿਕਿਉਰਿਟੀ ਦੇ ਮਾਮਲੇ 'ਚ ਕੀ ਕੁਝ ਸਰਕਾਰ ਨੂੰ ਰੱਖਣਾ ਚਾਹੀਦਾ ਬਜਟ 'ਚ?
ਇੰਟਰਨਲ ਸਿਕਿਉਰਿਟੀ ਦੇ ਮੁਤਾਬਕ ਜਿਸ ਤਰ੍ਹਾਂ ਹੁਣ ਇਹਨਾਂ ਨੇ ਅਗਨੀਵੀਰ ਦੀ ਰੱਖੀ ਹੈ, ਉਹ ਅਗਨੀਵੀਰ ਦਾ 4 ਸਾਲ ਦੇ ਵਿੱਚ ਕੀ ਸੁਰੱਖਿਆ ਦੇਗਾ ਸਾਨੂੰ? ਉਹਨੂੰ ਅਸਲਾ ਦੇਗਾ। ਮੈਂ ਕਹਿੰਦਾ ਵੀ ਉਹ ਸਰਕਾਰ ਜਿਹੜੀ ਹੈ ਨਾ, ਉਹ ਬਹੁਤ ਹੀ ਗਲਤ ਜਿਹੜੀ ਹੈ ਗੇਮ ਕੱਢੀ ਹੈ। ਉਹਦੇ ਵਿੱਚ ਅਗਰ ਫੋਰਸ, ਜਿਸ ਤਰ੍ਹਾਂ ਹੁਣ ਸਾਡੇ ਜਵਾਨ ਉਹਦੀ ਡੈਥ ਹੁੰਦੀ ਹੈ, ਉਹਦੇ ਪਰਿਵਾਰ ਨੂੰ, ਇਕੱਲੀ ਉਹਦੀ ਵਾਈਫ ਨੂੰ ਨਹੀਂ, ਉਹਦੇ ਪੂਰੇ ਪਰਿਵਾਰ ਨੂੰ, ਵਾਈਫ, ਉਹਦੀ ਮਦਰ ਨੂੰ ਜਿਹੜੀ ਉਹਦੀ ਕੰਪਨਸੇਸ਼ਨ ਹੈ ਉਹ ਦੋਨਾਂ ਨੂੰ ਹੀ ਮਿਲਣੀ ਚਾਹੀਦੀ ਹੈ।
ਹੋਰ ਕੀ ਚਾਹੁੰਦੇ ਹੋ ਬਜਟ 'ਚ ਆਮ ਲੋਕਾਂ ਲਈ ਕੁਝ?
ਆਮ ਲੋਕਾਂ ਦੇ ਵਿੱਚ ਤੇ ਮੈਂ ਤੇ ਗੱਲ ਕਰਨਾ ਵੀ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਔਰ ਉਹਨਾਂ ਦੇ ਨਾਲ MSP ਜਿਹੜੀ ਹੈ ਲਗਾਉਣੀ ਚਾਹੀਦੀ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਵੀ ਵਪਾਰੀ ਵਰਗ ਵਾਸਤੇ ਵੀ ਇਹ ਬਜਟ ਰੱਖਣਾ ਚਾਹੀਦਾ। ਕਿਸੇ ਵਕਤ ਕਿਸੇ ਵਪਾਰੀ ਤੇ ਕੋਈ ਆਫਤ ਆ ਜਾਂਦੀ ਹੈ, ਉਹਦੇ ਨਾਲ ਆ ਕੇ ਸਰਕਾਰ ਜਿਹੜੀ ਆ ਉਹਨੂੰ ਕੋਈ ਕੰਪਨਸੇਸ਼ਨ ਦੇ।
ਇਹ ਸਨ ਕੌਂਸਲਰ ਸਤਿੰਦਰ ਸਿੰਘ। ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਜਨ ਜੀ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਹਾਂ। ਵਪਾਰੀਆਂ ਲਈ ਕੀ ਚਾਹੁੰਦੇ ਹੋ ਬਜਟ 'ਚ?
ਨਮਸਕਾਰ। ਵਪਾਰੀਆਂ ਦੀਆਂ ਬਹੁਤ ਜ਼ਿਆਦਾ ਮੁਸ਼ਕਲਾਂ ਨੇ ਔਰ ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਵਪਾਰੀਆਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਵਪਾਰ ਡੇ ਬਾਈ ਡੇ ਜਿਹੜਾ ਵਾ ਖਤਮ ਹੋ ਰਿਹਾ ਵਾ। ਵਪਾਰ ਜਿਹੜੇ ਸਾਡੇ ਮਾਲ ਖੁੱਲ੍ਹ ਰਹੇ ਨੇ, ਔਨਲਾਈਨ ਨੇ ਸਾਡੇ ਵਪਾਰ ਨੂੰ ਇੰਨਾ ਕੁ ਮਾੜਾ ਹਾਲ ਕਰਤਾ ਕਿ ਸਾਡੇ ਮਿਡਲ ਕਲਾਸ ਦੁਕਾਨਦਾਰ ਜਿਹੜੇ ਆ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ। ਔਰ ਮੈਂ ਉਹਨਾਂ ਤੇ ਮੰਗ ਕਰਦਾ ਕਿ ਔਨਲਾਈਨ ਤੇ ਪਾਬੰਦੀ ਲਗਾਉਣੀ ਚਾਹੀਦੀ ਹੈ ਜਾਂ ਉਹਨਾਂ ਤੇ ਵੀ ਉਸੇ ਤਰ੍ਹਾਂ ਦਾ ਟੈਕਸ ਲੱਗਣਾ ਚਾਹੀਦਾ ਜਿੱਦਾਂ ਕਿ ਮਾਰਕੀਟ ਦੇ ਵਿੱਚ ਹੋਰ ਕੰਮ ਚੱਲ ਰਿਹਾ ਵਾ। Second, one nation one tax ਦਾ ਹੀ ਇਹ ਜਦੋਂ ਕੇਂਦਰ 'ਚ ਐਨਡੀਏ ਸਰਕਾਰ ਆਈ ਹੈ ਤੇ ਵਨ ਨੇਸ਼ਨ ਵਨ ਟੈਕਸ ਦੀ ਗੱਲ ਚੱਲੀ ਸੀ।
ਅੱਜ ਵਨ ਨੇਸ਼ਨ ਵਨ ਟੈਕਸ ਦੀ ਗੱਲ ਤੋਂ ਬੜੀ ਦੂਰ ਜਾ ਰਹੇ ਨੇ, ਕਿਉਂਕਿ ਵਨ ਨੇਸ਼ਨ ਵਨ ਟੈਕਸ ਦੇ ਵਿੱਚ ਪੈਟਰੋਲ ਵੀ ਆਂਦਾ, ਡੀਜ਼ਲ ਵੀ ਆਂਦਾ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਜੇ ਅੱਜ ਸੈਂਟਰ ਸਰਕਾਰ ਪੈਟਰੋਲ ਡੀਜ਼ਲ ਨੂੰ ਜੇ ਵਨ ਨੇਸ਼ਨ ਵਨ ਟੈਕਸ ਲਿਆਂਦੀ ਹੈ ਤੇ ਮੇਰਾ ਖਿਆਲ ਹੈ ਬਹੁਤ ਵੱਡੀ ਜਿਹੜੀ ਹੈ ਸਾਡੇ ਦੇਸ਼ ਦੇ ਲੋਕਾਂ ਨੂੰ ਜਿਹੜੀ ਰਾਹਤ ਮਿਲ ਸਕਦੀ ਹੈ, ਕਿਉਂਕਿ ਇਹ 40 50 40% ਜਿਹੜੇ ਰੇਟ ਇਹਨਾਂ ਦੇ ਡਾਊਨ ਆ ਸਕਦੇ ਆ। ਔਰ ਮੈਂ ਇਸ ਬਜਟ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੈਂ ਮਹਿਸੂਸ ਕਰਦਾ ਕਿ ਜਿਹੜੀਆਂ ਡੇਲੀ ਨੀਡਸ ਵਾਲੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਜਾਂ ਰੇਤ ਬਜਰੀ ਹੈ ਜਾਂ ਸੀਮਟ ਹੈ ਜਾਂ ਹੋਰ ਤਰ੍ਹਾਂ ਦੀਆਂ। ਔਰ ਮੈਨੂੰ ਇੰਨਾ ਪਤਾ ਵਾ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਮੈਕਸਿਮਮ ਜਿਹੜਾ ਵਾ ਇਹ 18% ਜਿਹੜਾ GST ਦਾ ਸਲੈਬ ਰੱਖਿਆ ਸੀ ਔਰ ਇਹਨੇ ਸਰਕਾਰ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ, ਪਰ ਅੱਜ ਇਹਨਾਂ ਨੇ ਮੈਕਸਿਮਮ 28%, ਮਿਨੀਮਮ 5% ਦਾ 28% ਦਾ ਬਹੁਤ ਉੱਚਾ ਸਲੈਬ ਚੁੱਕ ਕੇ ਲੈ ਗਏ ਆ। ਔਰ ਅੱਜ ਸੀਮਟ ਤੇ ਜਾਂ ਹੋਰ ਚੀਜ਼ਾਂ ਤੇ ਬਹੁਤ ਜ਼ਿਆਦਾ ਜਿਹੜਾ 28% ਟੈਕਸ ਲਗਾਉਣਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਅਸੀਂ ਚਾਹੁੰਦੇ ਹਾਂ ਇੱਕ, ਮੈਂ ਤੁਹਾਨੂੰ ਫਾਰ ਐਗਜ਼ਾਮਪਲ ਮੈਂ ਇਹ ਦੱਸਦਾ ਵੀ ਇੱਕ ਸ਼ੂਜ਼ ਜਾਂ ਇੱਕ ਰੈਡੀਮੇਡ ਦਾ ਕੱਪੜਾ ਜਿਹੜੀ 1000 ਦੇ ਅੰਦਰ ਚੀਜ਼ ਆ ਉਹਦੇ ਤੇ 5% ਟੈਕਸ ਹੈ, ਜਿਹੜੀ 1000 ਤੋਂ ਉੱਪਰ ਹੈ ਉਹਦੇ ਤੇ 12% ਟੈਕਸ ਹੈ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਚੀਜ਼ ਦਾ ਨਾਪ ਕੋਈ ਪੈਮਾਨਾ ਨਹੀਂ ਹੈ ਵੀ 1000 ਤੋਂ ਅੰਦਰ ਹੈ ਜਾਂ ਉੱਪਰ ਹੈ, ਲੋਕਾਂ ਨੂੰ ਭੰਬਲ ਭੂਸੇ ਪਾਇਆ ਦਾ, ਇਹਨੂੰ 12% ਤੋਂ ਜਿਹੜਾ ਇੱਕ ਸਲੈਬ 5% ਕੀਤਾ ਜਾਵੇ। ਸੈਕੰਡ, ਸਾਡੇ ਜੋ ਵਪਾਰੀ ਵਰਗ ਨੇ ਜਿਹੜੇ GST ਦਿੰਦੇ ਨੇ, ਆਪਾਂ ਵਪਾਰ ਮੰਡਲ ਵਪਾਰੀ ਲੋਕ ਦਿਨ ਰਾਤ ਮਿਹਨਤ ਕਰਕੇ ਆਪਾਂ ਟੈਕਸਾਂ ਕਲੈਕਟ ਕਰਕੇ ਆਪਾਂ CA ਸਾਹਿਬ ਨੂੰ ਪੈਸੇ ਦਿੰਦੇ ਆ, ਆਪਣੇ ਸਾਡੇ ਇਨਕਮ ਟੈਕਸ ਵਕੀਲ ਵਾਲਿਆਂ ਨੂੰ ਪੈਸੇ ਦਿੰਦੇ ਆ, ਸਟੇਸ਼ਨਰੀ ਕੋਲੋਂ ਲਗਾਉਂਦੇ ਆ, ਔਰ ਉਹਨਾਂ ਦੇ ਨਾਲ ਕੇਂਦਰ ਸਰਕਾਰ ਔਰ ਰਾਜ ਸਰਕਾਰ ਜਿਹੜੀ ਆ ਫ੍ਰੀ ਦੇ ਵਿੱਚ ਜਿਹੜੀਆਂ ਆਪਣੀਆਂ ਸਕੀਮਾਂ ਚਲਾਉਂਦੀ ਹੈ, ਔਰ ਅਸੀਂ ਲੋਕ ਜਿਹੜੇ ਟੈਕਸਾਂ ਦਿੰਦੇ ਆ ਸਾਨੂੰ ਉਹਦੇ ਵਿੱਚ ਜਿਹੜੀ ਵਾਪਸੀ ਹੈ 0% ਹੈ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਅਸੀਂ ਦੁਕਾਨਾਂ ਕਰਦੇ ਸਾਰੀ ਉਮਰ ਸਾਡੀਆਂ ਦੁਕਾਨਾਂ ਤੇ ਬੈਠ ਕੇ ਜਾਂ ਟੈਕਸਾਂ ਦੇ ਕੇ ਲੰਘ ਜਾਂਦੀ ਆ, ਤੇ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਬਜਟ ਦੇ ਵਿੱਚ 60 ਸਾਲ ਦੇ ਬਾਅਦ ਚ ਹਰ ਵਪਾਰੀ ਦੀ ਜਿਹੜੀ ਹੈ ਘੱਟੋ ਘੱਟ ਵੀ 10,000 ਰੁਪਏ ਮਹੀਨਾ ਪੈਨਸ਼ਨ ਲੱਗਣੀ ਚਾਹੀਦੀ ਹੈ, ਔਰ ਉਹਨਾਂ ਹਰ ਵਪਾਰੀ ਦਾ ਜਿਹੜਾ 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਵਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇ
ਜੀ ਦਰਸ਼ਨ ਮਹਾਜਨ ਜੀ ਨੇ ਕੀਤੀ ਹੈ ਟੈਕਸ ਘਟਾਉਣ ਦੀ ਗੱਲ, GST ਘਟਾਉਣ ਦੀ ਗੱਲ। ਸਾਡੇ ਨਾਲ CA Gagan Mahajan ਜੀ ਵੀ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਹਾਂ ਕੀ ਹੋਣਾ ਚਾਹੀਦਾ ਬਜਟ 'ਚ, ਕੀ ਲੋਕ ਉਮੀਦ ਕਰਦੇ ਨੇ ਇਸ ਵਾਰ ਬਜਟ ਤੋਂ।
ਪਹਿਲੇ ਨੰਬਰ ਤੇ ਜੀ ਮੈਂ ਅਕਾਊਂਟੈਂਟ ਹਾਂ ਜੀ। ਠੀਕ ਹੈ ਜੀ। ਦੇਖੋ ਜੀ, ਜਿਹੜੇ ਬਜਟ ਬਣਾਉਣ ਵਾਲੇ ਆ ਬਹੁਤ ਸਿਆਣੇ ਆ, ਉਹ ਬੜੀ ਬੜੀ ਵੱਡੇ ਅਫਸਰਸ਼ਾਹੀ, ਬੜੇ ਬੜੇ ਪੜ੍ਹੇ ਲਿਖੇ ਬੰਦੇ ਬਜਟ ਬਣਾਉਂਦੇ ਆ। ਕਈ ਵਾਰੀ ਅਸੀਂ ਬਜਟ ਵਿੱਚ ਵੇਖਦੇ ਆ ਜੀ ਕਿ ਆਯੁਸ਼ਮਾਨ ਭਾਰਤ ਦੇ ਉੱਤੇ ਇੰਨੇ ਕਰੋੜਾਂ ਰੁਪਏ, ਅਰਬਾਂ ਰੁਪਏ ਕੱਢੇ ਜਾਂਦੇ ਆ, ਐਜੂਕੇਸ਼ਨ ਦੇ ਉੱਤੇ ਕਰੋੜਾਂ ਰੁਪਏ ਕੱਢੇ ਜਾਂਦੇ ਆ। ਕਿਆ ਸਰਕਾਰ ਉਹ ਜਿਹੜੀ ਆਯੁਸ਼ਮਾਨ ਭਵ ਦੇ ਉੱਤੇ ਇੰਨਾ ਰੁਪਈਆ ਕੱਢਦੀ ਹੈ, ਉਹਦੇ ਤੇ ਕਦੀ ਸੰਚਾਲਨ ਵੀ ਦੇਖਦੀ ਹੈ ਕਿ ਸੰਚਾਲਨ ਵੀ ਉਹਦਾ ਠੀਕ ਹਿਸਾਬ ਨਾਲ ਹੋ ਰਿਹਾ ਕਿ ਨਹੀਂ ਹੋ ਰਿਹਾ? ਸਮਾਲ ਸਕੇਲ ਇੰਡਸਟਰੀ ਦੇ ਉੱਤੇ ਇੰਨਾ ਕੰਮ ਕੱਢਦੀ ਹੈ। ਅੱਜ ਇਸ ਤਰ੍ਹਾਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਅਨਇੰਪਲੋਇਮੈਂਟ ਹੈ। ਕਿਆ ਜਿਹੜੇ ਸਮਾਲ ਸਕੇਲ ਇੰਡਸਟਰੀ ਦੀ ਆਫੀਸਰ ਇੰਡਸਟਰੀ ਹੈ, ਕਿਆ ਇਹਨੂੰ ਜ਼ਮੀਨੀ ਪੱਧਰ ਤੇ ਵੀ ਸਟਾਰਟ ਕਰ ਪਾਉਣਗੇ? ਕਿਆ ਕਦੀ ਤੁਸੀਂ ਵੇਖਦੇ ਹੋ ਕਿ ਤੁਹਾਡੇ ਸ਼ਹਿਰ ਵਿੱਚ ਕਿੰਨੇ ਬੰਦਿਆਂ ਨੂੰ ਹੱਥੀਂ ਕੰਮ ਸਿਖਾਏ ਜਾ ਰਹੇ ਆ, ਕੋਈ ਨਵੀਆਂ ਚੀਜ਼ਾਂ ਉੱਤੇ ਸਿਖਾਇਆ ਜਾ ਰਿਹਾ, ਕੋਈ ਨਵੀਂ ਇੰਪਲੋਇਮੈਂਟ ਚੀਜ਼ ਵਿਖਾਈ ਜਾ ਰਹੀ? ਕਿ ਅੱਜ ਸਾਡੀ ਯੁਵਾ ਪੀੜ੍ਹੀ ਜਿਹੜੀ ਹੈ ਉਹ ਆਪਣੀ ਲਹਿ ਤੋਂ ਦੂਰ ਹੋ ਰਹੀ ਹੈ। ਸਰ ਦੇਖੋ, ਆਯੁਸ਼ਮਾਨ ਭਵ ਜਿਹੜਾ ਕਾਰਡ ਤੁਸੀਂ ਦਿੰਦੇ ਹੋ, ਕਿਆ ਉਹਨੂੰ ਸਰਕਾਰੀ ਹਸਪਤਾਲ ਵਿੱਚ ਪੂਰੇ ਤਰੀਕੇ ਨਾਲ ਚਲਾਇਆ ਜਾਏਗਾ? ਕਿਆ ਕਿਸੇ ਬੰਦੇ ਦਾ ਜਦੋਂ ਲੀਵਰ ਖਰਾਬ ਹੋ ਜਾਂਦਾ, ਹਾਰਟ ਖਰਾਬ ਹੋ ਜਾਂਦਾ, ਜਾਂ ਤੁਸੀਂ ਬ੍ਰੇਨ ਦੀ ਕੋਈ ਬਿਮਾਰੀ ਲੈ ਲੈਂਦੇ ਹੋ, ਆਮ ਗਰੀਬ ਬੰਦਾ ਤੇ ਜੀ ਉਸ ਵੇਲੇ ਤੁਸੀਂ ਕਹਿ ਲਓ ਕਿ ਉਹ ਮਰ ਜਾ। ਤੇ ਕਿਆ ਸਰਕਾਰ ਦੇ ਜਿਹੜੇ ਬੜੇ ਵੱਡੇ ਅਫਸਰ ਜਿਹੜੇ ਬਜਟ ਬਣਾਉਂਦੇ ਆ, ਕਿ ਉਹਨਾਂ ਨੂੰ ਇੰਨੀ ਸਮਝ ਨਹੀਂ ਲੱਗਦੀ ਕਿ ਬਈ ਸੀਮਟ ਜਿਹੜਾ ਹੈ ਉਹ ਵੱਡੇ ਬੰਦੇ ਤੋਂ ਲੈ ਕੇ ਆਮ ਬੰਦਾ ਯੂਜ਼ ਕਰਦਾ ਹੈ? ਕਿਆ ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਕਿ ਇਹ ਏ ਗ੍ਰੇਡ ਦੇ ਉੱਤੇ ਦਿੰਦੇ ਆ ਜੀ, ਬੀ ਗ੍ਰੇਡ ਦੇ ਉੱਤੇ, ਸੀ ਗ੍ਰੇਡ ਦੇ ਉੱਤੇ ਸ਼ਹਿਰ ਨਾਲ ਲੈ ਕੇ ਸੁਵਿਧਾਵਾਂ ਪੇਸ਼ ਕਰਦੇ ਆ? ਕਿਆ ਏ ਗ੍ਰੇਡ ਦਾ ਜਿਹੜਾ ਸ਼ਹਿਰ ਹੈਗਾ ਉਹਦੇ ਉੱਤੇ ਤੁਸੀਂ ਮਾਲ ਖੋਲੋ, ਬੀ ਗ੍ਰੇਡ 'ਚ ਖੋਲੋ, ਸੀ ਗ੍ਰੇਡ ਦੇ ਸ਼ਹਿਰ 'ਚ ਵੀ ਤੁਸੀਂ ਮਾਲ ਖੋਲਦੇ ਹੋ, ਉੱਥੇ 500 ਬੰਦਾ ਜਾਂ 2000 ਬੰਦਾ ਦੁਕਾਨ ਖੋਲ ਕੇ ਬੈਠਾ ਪਿਆ। ਸਰ ਉਹਦੇ ਤੇ ਗਾਹਕ ਕਿਸ ਤਰ੍ਹਾਂ ਆਊਗਾ ਜਦੋਂ ਹੋਲਸੇਲ ਪੁਆਇੰਟ ਤੇ ਤੁਸੀਂ ਚੀਜ਼ਾਂ ਲਈਆਂ ਪਈਆਂ? ਜਿੱਥੇ ਮੈਂ ਗੱਲ ਕਰਾਂਗਾ ਜਿੱਥੇ ਵਨ ਨੇਸ਼ਨ ਵਨ ਟੈਕਸ ਇਹਨਾਂ ਨੇ ਦੱਸੇ ਸੀ ਬਹੁਤ ਜ਼ਿਆਦਾ ਫਾਇਦੇ ਆ, ਮੈਂ ਕਹਾਂਗਾ ਤੇ ਬਹੁਤ ਜ਼ਿਆਦਾ ਨੁਕਸਾਨ ਹੈ। ਜਦੋਂ ਵਪਾਰ ਜਦੋਂ ਸਾਡੇ ਪੰਜਾਬ 'ਚ ਕੋਈ ਐਂਟਰ ਹੁੰਦਾ ਸੀ ਨਾ ਜੀ ਮਾਲ, ਉਹ ਜੀਰਕਪੁਰ ਜਾ ਕੇ ਐਂਟਰ ਹੁੰਦਾ ਸੀਗਾ, ਜੀਰਕਪੁਰ ਜਾ ਕੇ ਉਹਦੀ ਇੰਡਸਟਰੀ ਹੁੰਦੀ ਸੀਗੀ। ਸਾਡੀਆਂ 29 ਸਟੇਟਾਂ, 29 ਸਟੇਟਾਂ ਦੇ ਵਿੱਚ 28 29 ਸਟੇਟਾਂ ਸਾਡੀਆਂ ਪੰਜਾਬ ਦੀਆਂ, ਉਹਦੇ ਵਿੱਚ ਕਿੰਨੇ ਸ਼ਹਿਰ ਹੈ ਜੀ, 9-9 ਤਹਿਸੀਲਾਂ ਸਾਡੀਆਂ, ਤਿੰਨ ਤਿੰਨ ਛੋਟੇ ਛੋਟੇ ਸ਼ਹਿਰ ਹੈ, ਉੱਥੇ ਹਰ ਜਗ੍ਹਾ sale manager, assistant sale manager, ਬੜੇ ਜੌਬਸ ਹੁੰਦੀਆਂ ਸੀਗੀਆਂ, ਉਹ ਸਾਰੀਆਂ ਜੋਬਾਂ ਬਾਹਰ ਕੱਢਤੀਆਂ। ਅੱਜ ਜਿਹੜੇ ਬੰਦੇ ਨੇ ਵਪਾਰ ਕੰਮ ਕਰਨਾ ਹੈਗਾ ਛੋਟੇ ਤੋਂ ਵੱਡੇ ਤੋਂ, ਜਿਹੜਾ ਛੋਟਾ ਵਪਾਰੀ ਕਿੱਥੋਂ ਕਰੂਗਾ ਜੀ ਬਾਹਰ ਦੀ ਸਟੇਟ ਨਾਲ ਕੰਮ ਜਾ ਕੇ?
ਬਜਟ 'ਚ ਕੀ ਹੱਲ ਹੋਣਾ?
ਸਰ ਬਜਟ 'ਚ ਇਹ ਵਾ ਕਿ ਜਿਹੜਾ ਨਾਰਮਲ ਬੰਦਾ ਹੈ ਉਹਦੀਆਂ ਜ਼ਰੂਰਤਾਂ ਹੀ ਵੇਖੀਆਂ ਜਾਣ। ਵਪਾਰੀ ਵਰਗ ਵਾਸਤੇ ਸਰਕਾਰ ਨੂੰ ਖਾਸ ਤੌਰ ਤੇ ਛੋਟੇ ਵਪਾਰੀਆਂ ਵਾਸਤੇ ਸੋਚਣਾ ਚਾਹੀਦਾ ਹੈ। ਵੱਡੇ ਵਪਾਰੀਆਂ ਦੀ ਤੁਸੀਂ ਉਮੀਦ ਵੇਖਦੇ ਹੋ, ਉਹਨੂੰ ਤੁਸੀਂ ਵੱਡੇ ਵੱਡੇ ਲੋਨ ਮਾਫ ਕਰ ਦਿੰਦੇ ਹੋ, ਸਭ ਕੁਝ ਮਾਫ ਕਰ ਦਿੰਦੇ ਹੋ। ਸਰ ਬਜਟ ਵਿੱਚ ਇਹ ਚੀਜ਼ ਲੈ ਕੇ ਆਓ ਕਿ ਜਿਹੜਾ ਛੋਟਾ ਵਪਾਰੀ ਹੈ, ਜਿਹੜੀਆਂ ਤੁਸੀਂ ਸਕੀਮਾਂ ਆਯੁਸ਼ਮਾਨ ਦੀਆਂ ਦਿੱਤੀਆਂ ਹੈ, ਜਿਹੜੀਆਂ ਤੁਸੀਂ ਸਕੀਮਾਂ ਇੰਨਾ ਕਿ ਐਜੂਕੇਸ਼ਨ ਦੇ ਉੱਤੇ ਦਿੰਦੇ ਹੋ, ਇੰਨੀਆਂ ਇੰਨੀਆਂ ਵੱਡੀਆਂ ਤਨਖਾਹਾਂ ਦਿੰਦੇ ਹੋ, ਕਿਆ ਉਹਦੇ ਉੱਤੇ ਇੱਕ ਸ਼ਿਸ਼ਟਾਚਾਰ ਅਫਸਰ ਦੀ ਇੱਕ ਹੋਰ ਪੈਰਵਾਈ ਹੋਣੀ ਚਾਹੀਦੀ ਹੈ?
ਮਤਲਬ ਕਹਿਣ ਦਾ ਕਿ ਚੰਗੀ ਤਰ੍ਹਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ।
ਮਤਲਬ ਸਰ ਸਿਰਫ ਮੇਰੇ ਕਹਿਣ ਦਾ ਹੈ ਜੀ ਕਿ ਜੋ ਇਹਨਾਂ ਨੇ ਸਰਕਾਰ ਨੇ ਕਰਨਾ ਹੈ, ਜੋ ਵੱਡੀਆਂ ਵੱਡੀਆਂ ਯੋਜਨਾਵਾਂ ਅੰਦਰ ਬਹਿ ਕੇ ਬਣਾਉਂਦੇ ਹੈ, ਕਿਆ ਉਹ ਸੰਚਾਲਨ ਜ਼ਮੀਨ ਤੇ ਵੀ ਹੋ ਰਹੀ ਹੈ? ਉਹਦੇ ਇੰਪਲੀਮੈਂਟ ਦੇ ਉੱਤੇ, ਸੰਚਾਲਨ ਦੇ ਉੱਤੇ ਮੈਂ ਜ਼ਰੂਰ ਜ਼ੋਰ ਪਾਵਾਂਗਾ ਜੀ।
ਜੀ ਬਿਲਕੁਲ ਜੀ, ਆਏ ਸੀ ਸਾਰੇ ਗੁਰਦਾਸਪੁਰ ਦੇ ਸ਼ਹਿਰ ਵਾਸੀ ਜਿਨ੍ਹਾਂ ਦੀ ਮੰਗ ਹੈ ਕਿ ਇੰਪਲੀਮੈਂਟ ਹੋਣੀ ਚਾਹੀਦੀ ਹੈ, ਜੋ ਵੀ ਯੋਜਨਾ ਬਣਾਈ ਸਰਕਾਰ ਇੰਪਲੀਮੈਂਟ ਹੋਣੀ ਚਾਹੀਦੀ ਹੈ। ਗੁਰਦਾਸਪੁਰ ਤੋਂ।